ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸ਼ੁਰੂ ਕਰਦੇ ਹਾਂ ਲੇਖਕ jaswant singh kanwal ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ ਪਹਿਲਾ, ਵਿਸ਼ਾ ਤੈਂ ਕੀ ਦਰਦ ਨਾ ਆਇਆ। ਸੁਰਮੇਲ, ਭਲਾ ਬਾਬਾ ਨਾਨਕ ਏਮਨਾਬਾਦ ਕਤਲਾਮ ਉੱਤੇ ਕਿਉਂ ਤੜਫਿਆ ਸੀ? ਪ੍ਰੋਫੈਸਰ ਸੰਤੋਖ ਨੇ ਆਪਣੇ ਲੇਖਕ ਦੋਸਤ ਦੇ ਸਿਰ ਸਾਹਮਣੇ ਸੱਟ ਮਾਰ ਕੇ ਉਹਦੀ ਸੁੱਤੀ ਸੰਜੀਦਗੀ ਨੂੰ ਝੰਜੋੜਨਾ ਚਾਹਿਆ। ਲੇਖਕ ਸੁਰਮੇਲ ਨੇ ਹੌਂਕਾ ਭਰਿਆ ਅਤੇ ਪੂਰੀਆਂ ਅੱਖਾਂ ਪੁੱਟ ਕੇ ਪ੍ਰੋਫੈਸਰ ਨੂੰ ਜਣਾਇਆ, ਮੈਂ ਸੁੱਤਾ ਨਹੀਂ, ਜਿਹੜਾ ਘੋਲ ਮੇਰੇ ਅੰਦਰ ਚੱਲ ਰਿਹਾ ਹੈ ਉਸ ਨੂੰ ਲੋਹਲੀ ਅੱਖ ਨਹੀਂ ਵੇਖ ਸਕਦੀ। ਕੋਈ ਵੀ ਜਾਗਦੀ ਜ਼ਮੀਰ ਸਮੇਂ ਦੇ ਸੱਚ ਤੋਂ ਅੱਖਾਂ ਨਹੀਂ ਮੀਟ ਸਕਦੀ। ਮਨੁੱਖਤਾ ਦੀ ਪੀੜ ਕਲਾਕਾਰ ਦੇ ਦਿਲ ਦਾ ਦਰਦ ਹੁੰਦਾ ਏ। ਅੱਖਾਂ ਮੀਟ ਲੈਣ ਵਾਲਾ ਜਜ਼ਬਾਤੀ ਦਿਲ ਪਾਗਲ ਹੋ ਜਾਵੇਗਾ, ਬਹੁਤ ਸੁਬਕ ਖੁਦਕਸ਼ੀ ਕਰੇਗਾ ਅਤੇ ਚਲਾਕ ਦਿਮਾਗ ਬਾਬਰ ਦੀ ਲਹੂ ਭਿੱਜੀ ਤਲਵਾਰ ਦਾ ਮਿਆਨ ਬਣੇਗਾ। ਸੁਰਮੇਲ ਚਾਹੁੰਦਾ ਸੀ ਸੰਤੋਖ ਮੇਰੀ ਰੂਹ ਤੱਕ ਉਤਰ ਕੇ ਵੇਖੇ, ਪਰ ਗੁਸੈਲੇ ਜੋਸ਼ ਵਿੱਚ ਪ੍ਰੋਫੈਸਰ ਦਾ ਮਸੈਲਾ ਮੂੰਹ ਤੰਦੂਰ ਦੀ ਮਿੱਟੀ ਵਾਂਗ ਭਖਿਆ ਪਿਆ ਸੀ। ਤੱਤੇ ਤਾਅ ਉਸ ਮੁੜ ਆਖਿਆ, ਤੈਨੂੰ ਦੇਸ਼ ਦਾ ਅਹਿੰਸਾਵਾਦੀ ਵਿਧਾਨ ਨੌਜਵਾਨਾਂ ਦੀ ਵਗਦੀ ਰਤ ਵਿੱਚ ਨੁੱਚੜਦਾ ਨਹੀਂ ਦਿਸਦਾ? ਵਿਧਾਨ ਜਿਹੜਾ ਹਰ ਸ਼ਹਿਰੀ ਨੂੰ ਆਜ਼ਾਦੀ ਤੇ ਜਾਨ ਮਾਲ ਦੀ ਰਾਖੀ ਦੀ ਗਰੰਟੀ ਦਿੰਦਾ ਏ, ਅੱਜ ਕਾਗਜ਼ਾਂ ਦਾ ਭਿੱਜਾ ਦੱਥਾ ਹੋ ਕੇ ਨਹੀਂ ਰਹਿ ਗਿਆ? ਲੇਖਕ ਨੇ ਤਹੱਮਲ ਨਾਲ ਆਪਣੇ ਦੋਸਤ ਦਾ ਮੋਢਾ ਥਾਪੜਿਆ। ਦੋਸਤ, ਇਹ ਅਨੋਖੀ ਗੱਲ ਨਹੀਂ, ਇਤਿਹਾਸ ਵਿੱਚ ਇਹ ਪਹਿਲੀ ਵਾਰ ਵੀ ਨਹੀਂ ਵਾਪਰਿਆ। ਹਰ ਲੁਟੇਰਾ ਨਿਜ਼ਾਮ ਕਈ ਪੱਖ ਦੀਆਂ ਤਬਾਹੀਆਂ ਨਾਲ ਲਿਆਉਂਦਾ ਹੈ, ਪਰ ਅੱਜ ਦੀ ਸਮਾਜੀ ਵੱਤ ਨਿਘਾਰ ਨੂੰ ਜਾ ਰਹੀ ਹੈ। ਸ਼ਾਇਦ ਮੇਰੇ ਲੋਕਾਂ ਨੂੰ ਨਜਾਤ ਲਈ ਲਹੂ ਦਾ ਛੇਵਾਂ ਦਰਿਆ ਪਾਰ ਕਰਨਾ ਪਵੇ। ਆ ਤੈਨੂੰ ਕੌਫੀ ਪਿਆਵਾਂ। ਮੇਲੂ ਨੇ ਸੰਤੋਖ ਦੀ ਬਾਂਹ ਵਿੱਚ ਬਾਂਹ ਅੜਾ ਲਈ। ਮੈਂ ਨਹੀਂ ਕੌਫੀ ਪੀਣੀ, ਤੇਰੇ ਕੋਲੋਂ ਬੁਰਜ਼ੂਆਜ਼ੀ ਦੀ ਬੂ ਆਉਂਦੀ ਏ। ਉਹਦੀ ਨਾਂਹ ਵਿੱਚੋਂ ਹਾਂ ਨਖਰੇ ਕਰ ਰਹੀ ਸੀ। ਲੇਖਕ ਬੁਰਜ਼ੂਆ ਦੀ ਚੋਟ ਨਾਲ ਚਿੜ ਗਿਆ। ਸਾਲਿਆ ਬੋਹੜ ਪੱਟ ਦਿਆ, ਤੇਰੀ ਪਾਰਟੀ ਵਾਲੇ ਜਦੋਂ ਚੰਦਾ ਲੈ ਜਾਂਦੇ ਐ ਉਦੋਂ ਮੈਂ ਪ੍ਰੋਲੋਤਾਰੀ ਹੋ ਜਾਂਦਾ। ਮਾਰਕਸ, ਐਂਗਲਸ ਤੇ ਲੈਨਿਨ ਕੌਣ ਸਨ? ਉਸ ਨਰਮ ਪੈਂਦਿਆਂ ਆਖਿਆ, ਦੇਖ ਸੀਰੀ ਜੱਟ ਦਾ ਹਲ ਵਾਹ ਕੇ ਛੇਵਾਂ ਹਿੱਸਾ ਲੈਂਦਾ ਹੈ, ਰੋਟੀ ਚਾਹ ਜੱਟ ਦੇ ਸਿਰੋਂ ਖਾਂਦਾ ਏ, ਪਰ ਮੈਂ ਕਿਤਾਬਾਂ, ਕਾਗਜ਼, ਸਿਆਹੀ, ਕਲਮ, ਫੇਰੇ ਤੋਰੇ ਦੇ ਖਰਚੇ ਆਪਣੇ ਕਰਕੇ ਤੇ ਰੋਟੀ ਚਾਹ ਆਪਣੀ ਖਾ ਕੇ ਪਬਲਿਸ਼ਰਾਂ ਤੋਂ ਸੱਤਵਾਂ ਹਿੱਸਾ ਲੈਂਦਾ ਹਾਂ, ਕਦੇ-ਕਦੇ 20ਵਾਂ। ਮੈਂ ਤਾਂ ਹੋਇਆ ਬੁਰਜੂਆ, ਤੂੰ ਟਰੈਕਟਰ ਟਰਾਲੀਆਂ ਜੋੜ ਕੇ 40 ਏਕੜ ਭੋਏਂ ਨਾਲ ਹੋ ਗਿਆ ਪ੍ਰੋਲੋਤਾਰੀਆ। ਤੁਹਾਨੂੰ ਵੀ ਬੋਹੜ ਪੱਟ, ਮਤਲਬ ਇਨਕਲਾਬ ਹੀ ਸੂਤ ਕਰੇਗਾ। ਮੈਨੂੰ ਤੇਰੇ ਕੋਲੋਂ ਪ੍ਰੋਲੋਤਾਰੀ ਸੁਗੰਧ ਆਉਂਦੀ ਏ। ਚੱਲ ਪੈਸੇ ਤੂੰ ਦੇ ਦੇਈਂ। ਸੁਰਮੇਲ ਪ੍ਰੋਫੈਸਰ ਨੂੰ ਖਿੱਚ ਕੇ ਰੈਸਤੋਰਾਂ ਵਿੱਚ ਲੈ ਗਿਆ। ਕਿੰਨੇ ਹੀ ਮਹੀਨਿਆਂ ਪਿੱਛੋਂ ਉਹ ਅਚਾਨਕ ਰਾਜਧਾਨੀ ਮਿਲੇ ਸਨ। ਸਾਹਿਤ ਅਤੇ ਰਾਜਨੀਤੀ ਦੇ ਪੱਖੋਂ ਉਹਨਾਂ ਵਿਚਕਾਰ ਅੜਿੱਕਾ-ਮੜਿੱਕਾ ਹੁੰਦੀ ਹੀ ਰਹਿੰਦੀ ਸੀ। ਪਰ ਯਾਰੀ ਦੀ ਕੱਟੀ ਵੱਢੀ ਅੰਗੂਰੀ ਵੇਲ ਰੁੱਤ ਨਾਲ ਮੁੜ ਫੈਲਦੀ ਅਤੇ ਭਰਵਾਂ ਫਲ ਲੈ ਆਉਂਦੀ। ਹੁਣ ਤੂੰ ਕਿੰਨਾ ਕੁ ਚਿਰ ਮੌਨ ਧਾਰੀ ਰੱਖਣਾ ਏ? ਸੰਤੋਖ ਨੇ ਲੇਖਕ ਨੂੰ ਮੁੜ ਕੂਹਣੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਲੋਕਾਂ ਵਿੱਚ ਵਾਪਰਦਾ ਕਹਿਰ ਤੇਰੇ ਸਿਰ ਵਿੱਚ ਆਰਾ ਨਹੀਂ ਮਾਰਦਾ? ਹਾਕਮਾਂ, ਵਜ਼ੀਰਾਂ ਤੇ ਵਪਾਰੀਆਂ ਰਲ ਕੇ ਲੋਕਾਂ ਦੀ ਲੁੱਟ ਵਾਲੇ ਆਹੂ ਲਾਹ ਛੱਡੇ ਐ। ਐਨਾ ਨੰਗਾ ਜ਼ੁਲਮ ਦੇਖ ਕੇ ਜੇ ਜਿਉਂਦੇ ਹੁੰਦੇ ਚੰਗੇਜ਼ਾਂ, ਨਾਦਰਾਂ ਤੇ ਹਿਟਲਰਾਂ ਨੂੰ ਵੀ ਤਰੇਲੀਆਂ ਆ ਜਾਂਦੀਆਂ। ਆਜ਼ਾਦ ਹੋ ਜਾਣ ਪਿੱਛੋਂ ਸਾਡੀ ਆਰਥਿਕਤਾ ਦਾ ਇਹ ਹਾਲ ਹੈ ਕਿ ਚਾਂਦੀ ਦਾ ਰੁਪਈਆ ਗਿਲਟ ਦਾ ਵੀ ਨਹੀਂ ਰਿਹਾ। ਪੰਜ ਰੋਟੀਆਂ ਖਾਣ ਵਾਲੇ ਕਾਮੇ ਪਰਿਵਾਰ ਦੇ ਹੱਥਾਂ ਉੱਤੋਂ ਚਾਰ ਰੋਟੀਆਂ ਇਹ ਆਜ਼ਾਦੀ ਚੁੱਕ ਕੇ ਖਾ ਗਈ। ਸਾਡੇ ਕਮਾਊ ਪੰਜ ਗੁਣਾ ਹੋਰ ਗਰੀਬ ਤੇ ਗੁਲਾਮ ਹੋ ਗਏ। ਅਸੀਂ ਅੱਜ ਦੁਨੀਆ ਵਿੱਚ ਸਭ ਤੋਂ ਵੱਧ ਕੰਗਾਲ ਹਾਂ। ਆਸਟ੍ਰੇਲੀਆ, ਕੈਨੇਡਾ ਅਤੇ ਅਮਰੀਕਾ ਵਿੱਚ ਵਿਆਜੀ ਉੱਤੇ ਕਣਕ ਲੈਣ ਲਈ ਬੋਰੀ ਚੁੱਕੀ ਫਿਰਦੇ ਹਾਂ। ਪ੍ਰੋਫੈਸਰ ਟੇਪ ਕੀਤੀ ਤਕਰੀਰ ਵਾਂਗ ਉਧੜੀ ਹੀ ਜਾ ਰਿਹਾ ਸੀ। ਸਿਰ ਤਾਂ ਪਹਿਲਾਂ ਹੀ ਬੜਾ ਦੁਖੀ ਜਾਂਦਾ ਏ। ਚਲਦੀਆਂ ਸੰਜੀਦਾ ਗੱਲਾਂ ਵਿੱਚ ਮੇਲੋ ਦੀ ਚੋਟ ਖਾ ਕੇ ਪ੍ਰੋਫੈਸਰ ਧੰਦਕ ਗਿਆ। ਖੁਸ਼ਕ ਕੌਫੀ ਵਿੱਚ ਖੰਡ ਰਲਾਉਂਦਿਆਂ ਲੇਖਕ ਨੇ ਆਖਿਆ, ਤੈਨੂੰ ਦਿਲ ਦੀ ਗੱਲ ਨਹੀਂ ਆਉਂਦੀ। ਇਕਨਾਮਿਕਸ ਨਾਲ ਸਾਹਿਤ ਦੀ ਕੀਤੀ ਐਮ.ਏ. ਵਹਿੜਾ ਖਾ ਗਿਆ। ਸਾਹਿਤ ਨੂੰ ਲੋਕਾਂ ਅਤੇ ਜ਼ਿੰਦਗੀ ਤੋਂ ਤੋੜ ਕੇ ਵਿਖਾ। ਤੂੰ ਕਿਹੜੀ ਸਦੀ ਵਿੱਚ ਖਲੋਤਾ ਏਂ? ਮੇਰੇ ਹਾਲਾਤ ਨੇ ਵਾਹਿਆ ਸੁਕਾਇਆ ਹੁੰਦਾ, ਤੇਰੀਆਂ ਹੱਡੀਆਂ ਵਿੱਚੋਂ ਲਾਟਾਂ ਨਿਕਲ ਪੈਂਦੀਆਂ। ਇੱਕ ਜਾਗੀਰਦਾਰ ਦੇ ਕਤਲ ਵਿੱਚ ਸੰਤੋਖ ਦੀ ਚੰਗੀ ਧੌੜੀ ਲੱਥੀ ਸੀ। ਉਹਨੂੰ ਕਿਲ੍ਹੇ ਵਿੱਚ ਕਈ ਦਿਨ ਮੰਜੇ ਲਾਈ ਰੱਖਿਆ ਸੀ। ਲੱਤਾਂ ਵਿੱਚ ਸੰਨ ਡੰਡਾ ਅੜਾ ਕੇ ਕਾਂ, ਮੋਰ ਅਤੇ ਡੱਡੂ ਬਣਾ ਟਪਾਇਆ ਸੀ। ਅਨੀਂਦਰੇ ਚਾੜ੍ਹ ਕੇ ਉਸਨੂੰ ਪਾਗਲ ਬਣਾਉਣ ਦੀ ਕਸਰ ਨਹੀਂ ਛੱਡੀ ਸੀ। ਹੁਣ ਜਦੋਂ ਵੀ ਠੰਡੀ ਹਵਾ ਵਗਦੀ ਸੀ, ਹੱਡੀਆਂ ਵਿੱਚੋਂ ਚੀਸਾਂ ਸੇਕ ਮਾਰਦੀਆਂ ਸਨ। ਇਸੇ ਲਈ ਇਨਕਲਾਬ ਨਾਲੋਂ ਟੁੱਟੇ ਹਰ ਬੰਦੇ ਨੂੰ ਉਹ ਗੱਦਾਰ ਸਮਝਦਾ ਸੀ।
ਚੰਦਰੇ ਹਾਲਾਤ ਵਿਰੁੱਧ ਸੰਤੋਖ ਦਾ ਗਿਲਾ ਤੇ ਰੋਹ ਗਲਤ ਨਹੀਂ ਸੀ। ਤਾਰੀਖ ਦੇ ਪੱਖੋਂ ਠੀਕ ਇਹ ਉਹ ਸਮਾਂ ਸੀ ਜਦੋਂ ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਬਣੀ ਹੋਈ ਸੀ। ਲਗਾਤਾਰ ਲੰਮੀ ਮਿਹਨਤ ਨੇ ਕਿਸਾਨ ਦਾ ਲੱਕ ਤੋੜ ਕੇ ਰੱਖ ਦਿੱਤਾ ਸੀ। ਵੇਲਣਾਂ ਢੋਲੇ ਦੀਆਂ ਲਾਈਆਂ ਸਨ। ਸਾਧਾਂ ਸੰਤਾਂ ਨੇ ਮਾਇਆ ਇਕੱਠੀ ਕਰਨ ਲਈ ਵੰਨ ਸੁਵੰਨੀ ਦੀਆਂ ਬੌਰਾਂ ਗੱਡ ਰੱਖੀਆਂ ਸਨ। ਉਹਨਾਂ ਰੇਸ਼ਮ ਮਿੱਧਿਆ, ਪਿਸਤੇ ਬਦਾਮਾਂ ਵਾਲੀ ਜੂਠੀ ਖੀਰ ਪ੍ਰਸ਼ਾਦ ਵਜੋਂ ਵਰਤਾਈ ਅਤੇ ਨਵਾਬਾਂ ਵਰਗੀ ਰੱਜਵੀਂ ਅਯਾਸ਼ੀ ਹੰਢਾਈ ਸੀ। ਅਫਸਰਾਂ, ਵਜ਼ੀਰਾਂ ਤੇ ਕਾਂਗਰਸੀ ਨੇਤਾਵਾਂ ਅਥਵਾ ਗੁੰਡਿਆਂ ਦੇਸ਼ ਦੀ ਪੋਰੀ-ਪੋਰੀ ਵਿੱਚੋਂ ਰੱਤ ਚੂਸ ਲਈ ਸੀ। ਕਾਲੇ ਧੰਦਿਆਂ ਕਾਰਨ 2 ਨੰਬਰ ਦੇ ਸਰਮਾਏ ਨਾਲ ਬੈਂਕਾਂ ਦੇ ਲਾਕਰ ਤੂਸੇ ਪਏ ਸਨ। ਪਰਦੇਸੀ ਬੈਂਕਾਂ ਵੱਲ ਨੂੰ ਸੋਨਾ ਚਾਂਦੀ ਬਰਸਾਤੀ ਨਦੀ ਨਾਲਿਆਂ ਵਾਂਗ ਵਗੀ ਜਾਂਦਾ ਸੀ। ਰਾਜਸੀ ਲੀਡਰਾਂ ਦਾ ਆਪਣੇ ਲੋਕਾਂ ਵਿੱਚ ਭਰੋਸਾ ਨਹੀਂ ਰਿਹਾ ਸੀ। ਉਹ ਸਮਝਦੇ ਸਨ ਦੇਸ਼ ਵਿੱਚ ਕਦੇ ਵੀ ਅਵੱਲੀ ਹੋਣੀ ਵਰਤ ਸਕਦੀ ਹੈ। ਹੰਗਾਮੀ ਹਾਲਾਤ ਦਾ ਡੰਡਾ ਕਾਨੂੰਨ ਕਿਸੇ ਨੂੰ ਕੁਸਕਣ ਨਹੀਂ ਦਿੰਦਾ ਸੀ। ਲੁੱਟ ਦੀ ਇਸ ਦੌੜ ਵਿੱਚ ਭਲੇ ਪੁਰਸ਼ਾਂ ਨੇ ਆਪਣੇ ਚੱਲਣ ਵੀ ਗਵਾ ਲਏ ਸਨ, ਪਰ ਇਸ ਜ਼ਬਰ ਤੇ ਲੁੱਟ ਦਾ ਜੱਫਾ ਤੋੜਨ ਲਈ ਕੁਝ ਅਣਖੀਲੇ ਗੱਭਰੂਆਂ ਨੰਗੇ ਚਿੱਟੇ ਹਥਿਆਰ ਚੁੱਕ ਲਏ ਸਨ। ਉਹਨਾਂ ਵੇਖ ਲਿਆ ਸੀ ਵੋਟ ਦਾ ਰਾਜ ਆਮ ਲੋਕਾਂ ਦੀ ਤਕਦੀਰ ਨਹੀਂ ਬਦਲ ਸਕਦਾ। ਹਰ ਚੋਣ ਵਿੱਚ ਕਾਂਗਰਸੀ ਵਜ਼ੀਰ 19-20 ਦੇ ਫਰਕ ਨਾਲ ਜ਼ਰੂਰ ਬਦਲਦੇ ਹਨ, ਪਰ ਲੁੱਟ ਵਿੱਚ ਕੋਈ ਫਰਕ ਨਹੀਂ ਆਇਆ ਸੀ। ਸਗੋਂ ਨਵੇਂ ਵਜ਼ੀਰਾਂ ਆਪਣੇ ਚੋਣ ਖਰਚੇ ਪੂਰੇ ਕਰਨ ਤੋਂ ਬਿਨਾਂ ਪਾਰਟੀ ਵਿੱਚ ਆਪਣਾ ਧੜਾ ਮਜ਼ਬੂਤ ਕਰਨ ਲਈ ਸਰਮਾਏ ਦੀ ਢੇਰੀ ਬਣਾਉਣੀ ਰਾਜਸੀ ਹਥਕੰਡਾ ਸਮਝਿਆ। ਇਸ ਅੰਨ੍ਹੀ ਲੁੱਟ ਤੇ ਜ਼ੁਲਮ ਦੀ ਇੰਤਹਾ ਨੇ ਹਥਿਆਰ ਚੁੱਕਣ ਵਾਲੇ ਗੱਭਰੂਆਂ ਅੰਦਰੋਂ ਗੁਰੂ ਗੋਬਿੰਦ ਸਿੰਘ ਦੀ ਵੰਗਾਰ ਨੂੰ ਸਾਣ ਚਾੜ੍ਹ ਦਿੱਤਾ। ਉਹਨਾਂ ਦਾ ਜੋਸ਼ ਇੱਕਦਮ ਫਰਾਟਿਆਂ ਵਿੱਚ ਮੱਚ ਉੱਠਿਆ। ਵਾਰਸ ਦੀ ਇੱਕ ਬੈਂਤ ਵਿੱਚੋਂ ਫਕੀਰ ਸ਼ਬਦ ਨੂੰ ਉਹਨਾਂ ਸ਼ਹੀਦ ਵਿੱਚ ਬਦਲ ਲਿਆ। ਹੋਕਾ ਫਿਰੇ ਦਿੰਦਾ ਪਿੰਡਾਂ ਵਿੱਚ ਸਾਰੇ, ਆਓ ਕਿਸੇ ਸ਼ਹੀਦ ਹੁਣ ਹੋਵਣਾ ਜੇ। ਨੌਜਵਾਨਾਂ ਦੀ ਉਸ ਖੂਫੀਆ ਜਥੇਬੰਦੀ ਵਿੱਚ ਸੰਤੋਖ ਇੱਕ ਭਰੋਸੇਯੋਗ ਹਮਦਰਦ ਸੀ। ਹੋਰ ਗੱਲਾਂ ਛੱਡ, ਇਹ ਦੱਸ ਰਾਜਧਾਨੀ ਕਿਵੇਂ ਆਇਆ ਏਂ? ਲੇਖਕ ਨੇ ਕੌਫੀ ਦਾ ਖਾਲੀ ਪਿਆਲਾ ਪਾਸੇ ਹਟਾਉਂਦਿਆਂ ਆੜੀ ਦਾ ਮਨ ਸਾਵਾਂ ਕਰਨਾ ਚਾਹਿਆ। ਸਾਹਿਤ ਤੋਂ ਬਿਨਾਂ ਉਹ ਹੋਰ ਕਈ ਪੱਖਾਂ ਤੋਂ ਸਾਂਝੀਦਾਰ ਸਨ। ਸੁਤੰਤਰ ਤੇਜਾ ਸਿੰਘ ਨੂੰ ਮਿਲਣਾ ਏ। ਕਿਉਂ? ਸਾਡੀ ਕਿਸੇ ਰਾਜਸੀ ਪਾਰਟੀ ਨੇ ਹਮਾਇਤ ਨਹੀਂ ਕੀਤੀ? ਇੰਕਲਾਬੀ ਹੁੰਦੀਆਂ ਤਾਂ ਕਰਦੀਆਂ। ਊਂਝਾਂ ਨਾਲ ਸਾਡਾ ਮੂੰਹ ਮੱਥਾ ਸਾਰਿਆਂ ਨੇ ਲਬੇੜਿਆ ਏ। ਇਸ ਬੰਦੇ ਨੂੰ ਤਬਾਹ ਹੋ ਕੇ ਇਨਕਲਾਬੀ ਸ਼ਕਤੀ ਦਾ ਦਿਲੀ ਦੁੱਖ ਹੈ। ਇਹਦੀ ਹਮਦਰਦੀ ਕਾਰਨ ਸਾਨੂੰ ਪਤਾ ਹੈ ਚਿੱਟੀ ਲੀਡਰਸ਼ਿਪ ਨੇ ਫੱਕਰ ਲੋਕ ਦੀ ਪੁੱਛ ਦੱਸ ਵੀ ਕੀਤੀ ਹੈ। ਸੰਤੋਖ ਗੱਲ ਵਿੱਚੋਂ ਗੱਲ ਕੱਢੀ ਗਿਆ। ਸ਼ਾਇਦ ਉਹਦੇ ਯਤਨਾਂ ਤੇ ਸਲਾਹਾਂ ਨਾਲ ਇਮਾਨਦਾਰ ਤੱਤ ਬਚ ਜਾਵੇ। ਨਹੀਂ, ਪੁਲਿਸ ਤਾਂ ਮੀਰ ਮੰਨੂ ਵਾਂਗ ਖੁਰਾ ਖੋਜ ਮਿਟਾਉਣ ਤੇ ਆਈ ਹੋਈ ਹੈ। ਡੂੰਘਾ ਸਾਹ ਭਰ ਕੇ ਉਸ ਮੁੜ ਆਖਿਆ, ਤੇਰਾ ਕੀ ਖਿਆਲ ਹੈ, ਚਿੱਟੇ ਪੀਲੇ ਇਨਕਲਾਬ ਲੈ ਆਉਣਗੇ? ਕਦੇ ਵੀ ਨਾ। ਬੈਰਾ ਖਾਲੀ ਪਿਆਲੇ ਚੁੱਕ ਕੇ ਲੈ ਗਿਆ। ਪਿਆਲੇ ਚੁੱਕ ਲੈਣ ਦਾ ਸੰਕੇਤ ਸੀ ਉਹ ਮੇਜ਼ ਵਿਹਲੀ ਕਰ ਦੇਣ, ਪਰ ਸੁਰਮੇਲ ਨੇ ਪਿਆਲਾ ਹੋਰ ਮੰਗ ਲਿਆ। ਬਾਵੇ ਦਾ ਕੋਈ ਅਤਾ ਪਤਾ? ਬਾਵੇ ਨੇ ਪੀਲਿਆਂ ਵਿੱਚੋਂ ਨੱਠਣ ਤੋਂ ਪਹਿਲਾਂ ਲੇਖਕ ਨਾਲ ਪਾਰਟੀ ਬਾਰੇ ਰਾਜਨੀਤਿਕ ਮਤਭੇਦ ਦੀ ਚਰਚਾ ਕੀਤੀ ਸੀ। ਬਿਮਾਰ ਹੈ। ਸੰਤੋਖ ਦੇ ਮਾਤਾ ਦੇ ਦਾਗ ਹੋਰ ਡੂੰਘੇ ਹੋ ਗਏ। ਸੌਲਾ ਰੰਗ ਮਿਆਦੀ ਤਾਪ ਦੇ ਰੋਗੀ ਵਾਂਗ ਕਾਲਾ ਪੈ ਗਿਆ, ਪਰ ਉਸ ਦੀ ਚਾੜ੍ਹੀ ਦਾੜ੍ਹੀ ਤੇ ਕੁੰਡਲਾਈਆਂ ਮੁੱਛਾਂ ਫੁੰਕਾਰੇ ਮਾਰ ਰਹੀਆਂ ਸਨ। ਤੱਤੇ ਇਨਕਲਾਬੀਆਂ ਵਿੱਚ ਖਲੋਤਾ ਵੀ ਉਹ ਪੱਗ, ਦਾੜ੍ਹੀ ਅਤੇ ਮੁੱਛਾਂ ਵੱਲੋਂ ਪਟਿਆਲੇ ਦਾ ਕਾਕਾ ਲੱਗਦਾ ਸੀ। ਕਿਉਂ, ਮਿਲਣਾ ਚਾਹੁੰਦਾ ਏਂ? ਨਾ, ਉਹਦਾ ਇਲਾਜ ਕਰਵਾ ਦਿਆਂਗਾ। ਲੇਖਕ ਦਾ ਮਨ ਪਸੀਜ ਗਿਆ। ਸੋਚ ਲੈ, ਉਹਦਾ ਇਨਾਮ 20,000 ਹੈ। ਇਹ ਚੇਤਾਵਨੀ ਸੀ ਜਾਂ ਖਤਰੇ ਦਾ ਅਲਾਰਮ? ਲੇਖਕ ਨੇ ਇੱਕਦਮ ਆਪਾ ਸੰਕੋਚ ਲਿਆ। ਹੁਣ ਉਹ ਬਾਵੇ ਨੂੰ ਨਹੀਂ ਮਿਲਣਾ ਚਾਹੁੰਦਾ ਸੀ। ਵਾਰੰਟਾਂ ਵਾਲੀ ਇਨਾਮੀ ਹਾਲਤ ਵਿੱਚ ਬੇਵਸਾਈ ਬੜੀ ਛੇਤੀ ਆ ਜਾਂਦੀ ਹੈ। ਉਸ ਨੂੰ ਆਪਣੇ ਮਿੱਤਰ ਸੁਤੰਤਰ ਬਾਰੇ ਵੀ ਇੱਕ ਵਾਰ ਜਨਤੀ ਵਾਹ ਪੈ ਚੁੱਕਾ ਸੀ। ਉਦੋਂ ਉਸ ਦਾ ਇਨਾਮ 50,000 ਸੀ। ਸੁਤੰਤਰ ਦੇ ਸੰਭਾਲੂ ਚੌਧਰੀਆਂ ਸੁਰਮੇਲ ਨੂੰ ਸ਼ੱਕੀ ਨਜ਼ਰਾਂ ਨਾਲ ਤੱਕਿਆ। ਉਹ ਸੁਤੰਤਰ ਨੂੰ ਬਿਨਾਂ ਮਿਲੇ ਦਲੇਲ ਸਿੰਘ ਵਾਲੇ ਤੋਂ ਵਾਪਸ ਆ ਗਿਆ ਸੀ, ਪਰ ਉਹਦੇ ਵਾਰੰਟਡ ਮਿੱਤਰ ਨੇ ਪਤਾ ਲੱਗਣ ਉੱਤੇ ਦਿੱਲੀ ਦੁੱਖ ਮਨਾਇਆ ਸੀ। ਮੇਰੇ ਯਾਰ, ਧਰਤੀ ਸੂਰਮਿਆਂ ਖੁਣੋਂ ਬਾਂਝ ਨਹੀਂ ਹੋ ਜਾਂਦੀ। ਤਾਰੀਖ ਦੇ ਪੈਰਾਂ ਨੂੰ ਸੰਗਲ ਨਹੀਂ ਪਾਏ ਜਾ ਸਕਦੇ। ਬੰਦ-ਬੰਦ ਕਟਵਾਉਣ ਵਾਲੇ ਭਾਈ ਮਨੀ ਸਿੰਘ ਅੱਜ ਵੀ ਮੌਜੂਦ ਹਨ। ਦੇਖ ਕੇ ਅਣਡਿੱਠ ਕਰ ਜਾਣ ਵਾਲੇ ਵੀ ਸਮੇਂ ਦੇ ਗੱਦਾਰ ਹੀ ਹੁੰਦੇ ਐ। ਆਂਹਦੇ ਦੁਰਯੋਧਨ ਦੀ ਦੇਹ ਗਿਰਝ ਨੇ ਖਾਣੋਂ ਨਾਂਹ ਕਰ ਦਿੱਤੀ ਸੀ। ਸੰਤੋਖ ਦਾ ਜਜ਼ਬਾਤੀ ਕੜ ਮੁੜ ਪਾਟ ਪਿਆ, ਜਿਵੇਂ ਛੱਲਾਂ ਕਿਨਾਰੇ ਤੋੜ ਕੇ ਵਗ ਤੁਰਦੀਆਂ ਸਨ। ਤੇਰੀਆਂ ਗੱਲਾਂ ਠੋਸ ਹਨ, ਪਰ ਰਲਗੱਡ ਸੋਨਾ ਜਿਹੜਾ ਸਫਾਈ ਤੇ ਸੁਧਾਈ ਮੰਗਦਾ ਏ, ਸੇਧ ਬਿਨਾਂ ਮੰਜ਼ਲ ਹੋਰ ਦੂਰ ਹੋ ਜਾਂਦੀ ਹੈ। ਲੋਹਾ ਲਾਲ ਪਾਣੀ ਕਰਕੇ ਹੀ ਸੰਦਾਂ ਵਿੱਚ ਬਦਲਿਆ ਜਾ ਸਕਦਾ ਏ। ਜਜ਼ਬਾਤੀ ਵੇਗ ਨੂੰ ਆਖਰ ਨੱਥਣਾ ਹੀ ਪੈਂਦਾ ਹੈ। ਲੇਖਕ ਨੇ ਗੰਭੀਰਤਾ ਨਾਲ ਆਖਣਾ ਸ਼ੁਰੂ ਕੀਤਾ, ਦੇਖ, ਲੋਕ ਹਰ ਜ਼ਿੰਦਗੀ ਦਾ ਆਧਾਰ ਹਨ। ਲੋਕਾਂ ਨੂੰ ਇਮਤਿਹਾਨਾਂ ਵਿੱਚ ਪਾ ਪਾ ਤੇਰੇ ਚਿੱਟਿਆਂ ਪੀਲਿਆਂ ਵਿਸ਼ਵਾਸ ਗਵਾ ਲਿਆ ਏ। ਜੇ ਲੋਕਾਂ ਤੱਤ ਪੜੱਤ ਵਿੱਚ ਤੁਹਾਡਾ ਤਨਦੇਹੀ ਨਾਲ ਸਾਥ ਨਹੀਂ ਦਿੱਤਾ ਤਾਂ ਦੋਸ਼ ਲੋਕਾਂ ਦਾ ਨਹੀਂ। ਨਿਰਾਸ਼ ਹੋਣਾ, ਹਿੰਮਤ ਹਾਰਨਾ ਤੇ ਨਿਰੀਆਂ ਕਾਹਲੀਆਂ ਕਰਨਾ ਇਨਕਲਾਬ ਦੀ ਲਾਲ ਕਿਤਾਬ ਵਿੱਚ ਕਿਤੇ ਨਹੀਂ ਲਿਖਿਆ। ਸੋ ਭਲਿਆ, ਲੋਕਾਂ ਦਾ ਭਰੋਸਾ ਜਿੱਤਣ, ਮਰਜੀਵੜਿਆਂ ਦੀ ਸੰਗਤ ਬੰਨ੍ਹਣ, ਜਜ਼ਬਾਤ ਨੂੰ ਤਰਤੀਬ ਵਿੱਚ ਤੈਅ ਕਰਨ, ਸੂਝ ਦੇਣ ਤੇ ਹਾਲਾਤ ਦੀ ਵੱਤ ਸਾਂਭਣ ਬਿਨਾਂ ਜਿੱਤ ਦੂਰ ਹੀ ਸਮਝਣੀ ਚਾਹੀਦੀ ਹੈ। ਮੇਲੂ ਨੇ ਪ੍ਰੋਫੈਸਰ ਦੋਸਤ ਨੂੰ ਇੱਕ ਝੰਜੋੜੇ ਨਾਲ ਮਾਨਸਿਕ ਜੋੜਾਂ ਤੱਕ ਖਿੱਚ ਸੁੱਟਿਆ। ਹਾਰ ਮੰਨਣ ਵਾਲਾ ਸੰਤੋਖ ਵੀ ਨਹੀਂ ਸੀ। ਉਹ ਤਿੜ ਕੇ ਆਖਿਆ, ਤੇਰੀ ਸਾਰੀ ਬਕਵਾਸ ਪਿੱਤਲ ਉੱਤੇ ਸੋਨੇ ਦੀ ਝਾਲ ਹੈ। ਰੋਟੀ ਰੋਟੀ ਜਪਿਆਂ ਢਿੱਡ ਨਹੀਂ ਭਰਦਾ। ਪ੍ਰੋਫੈਸਰ ਦੀ ਗੱਲ ਸੁਣ ਕੇ ਮੇਲੂ ਦਾ ਮੱਲੋ-ਮੱਲੀ ਹਾਸਾ ਨਿਕਲ ਗਿਆ। ਸਾਨੂੰ ਤਾਂ ਬੁਨਿਆਦੀ ਅਮਲ ਚਾਹੀਦਾ ਹੈ। ਤਜਰਬਾ ਆਪੇ ਸਾਡੀਆਂ ਗਲਤੀਆਂ ਨੂੰ ਸੁਧਾਰ ਲਏਗਾ। ਸਾਨੂੰ ਹੁੰਗਾਰਾ ਚਾਹੀਦਾ ਹੈ, ਸਾਥ, ਲੈਕਚਰ ਨਹੀਂ। ਉਸ ਖਾਲੀ ਪਿਆਲਾ ਮੇਜ਼ ਦੇ ਦੂਜੇ ਪਾਸੇ ਧੱਕ ਦਿੱਤਾ। ਜਦੋਂ ਉਹ ਜੋਸ਼ ਵਿੱਚ ਆਉਂਦਾ, ਇਨਕਲਾਬੀ ਹੁਸਨ ਰੰਗ ਕੱਢ ਲੈਂਦਾ। ਸਾਹਮਣੀ ਮੇਜ਼ ਉੱਤੇ ਇੱਕ ਸੱਜ ਵਿਆਹਿਆ ਜੋੜਾ ਆ ਬੈਠਾ। ਸੰਤੋਖ ਦੇ ਮੱਥੇ ਵਿਚਕਾਰ ਉੱਭਰੀ ਲੀਕ ਵੇਖ ਕੇ ਮੇਲੂ ਮੁਸਕਾ ਪਿਆ। ਉਹ ਬਿੱਲ ਦੇ ਕੇ ਆਪਣੇ ਦੋਸਤ ਨਾਲ ਬਾਹਰ ਆ ਗਿਆ। ਰੈਸਤੋਰਾਂ ਦੇ ਅੰਦਰ ਪਤਾ ਨਹੀਂ ਕਿਹੋ ਜਿਹਾ ਸੰਕਟ ਸੀ ਕਿ ਸਾਹ ਖਿੱਚ ਕੇ ਲੈਣਾ ਪੈਂਦਾ ਸੀ। ਬਾਹਰਲੀ ਤਾਜ਼ਾ ਹਵਾ ਅਤੇ ਰੌਣਕ ਨੇ ਦੋਹਾਂ ਨੂੰ ਇੱਕ ਵਾਰ ਖੇੜੇ ਵਿੱਚ ਲੈ ਆਂਦਾ। ਮੇਲੂ ਨੇ ਉਸ ਨੂੰ ਟਕੋਰਾਂ ਦੇ ਜਵਾਬ ਵਿੱਚ ਆਖਿਆ, ਸੰਤੋਖ, ਝੂਠ ਅਤੇ ਕੱਚ ਨੂੰ ਤਾਰੀਖ ਨੇ ਹਰ ਮੋੜ ਉੱਤੇ ਥੁੱਕ ਦਿੱਤਾ ਹੈ। ਜਿਹੜੇ ਕਦਮਾਂ ਨੂੰ ਲੋਕਾਂ ਦਾ ਵਿਸ਼ਵਾਸ ਨਹੀਂ ਮਿਲਦਾ, ਉਹ ਛੇਤੀ ਹੀ ਉਖੜ ਜਾਂਦੇ ਹਨ। ਮੈਂ ਹੁੰਗਾਰਾ ਵੀ ਭਰਾਂਗਾ, ਸਾਥ ਵੀ ਦਿਆਂਗਾ, ਪਰ ਮੈਨੂੰ ਸ਼ਹੀਦਾਂ ਦੇ ਲਹੂ ਦੀ ਬੂੰਦ-ਬੂੰਦ ਨਾਲ ਸੰਘਣੀ ਪਿਆਲੀ ਪਾ ਲੈਣ ਦੇ। ਮੇਰੀ ਆਤਮਾ ਇਸ ਨੂੰ ਆਪਣੇ ਸਿਰ ਕਰਜ਼ਾ ਸਮਝਦੀ ਹੈ। ਸੱਚ ਸਾਹਿਤ ਦੀ ਪਹਿਲੀ ਪੌੜੀ ਹੈ, ਕਲਿਆਣਕਾਰੀ ਸੂਖਮ ਅਤੇ ਕਲਾਕਾਰੀ ਉਹਦੇ ਅਗਲੇ ਪੜਾਅ। ਇੱਕ ਫੁੱਲ ਨੂੰ ਮਹਿਕ ਪੈਦਾ ਕਰਨ ਲਈ ਬੜੀ ਲੰਮੀ ਸਾਧਨਾ ਕਰਨੀ ਪੈਂਦੀ ਹੈ, ਫੇਰ ਹੀ ਕਿਤੇ ਜਾ ਕੇ ਉਹ ਸਾਰੇ ਤੱਤਾਂ ਦਾ ਖਾਧਾ ਉਧਾਰ ਮੋੜਨ ਦੇ ਯੋਗ ਹੁੰਦਾ ਏ। ਜਿਵੇਂ ਸਿਆਸਤ ਨਾਅਰੇ ਤੇ ਲਲਕਾਰੇ ਵਿੱਚ ਫਰਕ ਰੱਖਦੀ ਹੈ, ਉਵੇਂ ਆਤਮ ਤੇ ਅਨਾਤਮ ਵਿੱਚ ਢੇਰ ਅੰਤਰ ਏ। ਤੂੰ ਮੈਨੂੰ ਵਚਨ ਦੇ, ਲਹੂ ਡੁੱਲ੍ਹੇ ਵਾਤਾਵਰਨ ਨੂੰ ਕੁਲਾਵੇ ਵਿੱਚ ਲੈਣ ਲਈ ਮੇਰੀ ਸਹਾਇਤਾ ਕਰੇਂਗਾ। ਲੇਖਕ ਨੇ ਆਪਣਾ ਚੌੜਾ ਹੱਥ ਦੋਸਤ ਵੱਲ ਖੋਲ੍ਹ ਦਿੱਤਾ। ਹਰ ਤਰ੍ਹਾਂ ਮੇਰੇ ਯਾਰ। ਸੰਤੋਖ ਨੇ ਭਰਪੂਰ ਖੁਸ਼ੀ ਨਾਲ ਹੱਥ ਫੜ ਕੇ ਘੁੱਟ ਲਿਆ। ਬੰਦਾ ਹਾਜ਼ਰ ਜਨਾਬ, ਦਿਨੇ ਰਾਤ ਅੰਦਰ ਉੱਤੇ ਜਿਵੇਂ ਮਰਜ਼ੀ ਵਾਹ। ਬਸ ਠੀਕ ਐ, ਤੇਰੀ ਸਰਦਾਰਨੀ ਜਿਉਂਦੀ ਵਸਦੀ ਰਹੇ। ਸੁਰਮੇਲ ਆਪਣੇ ਆੜੀ ਨੂੰ ਅਸੀਸ ਦੇ ਕੇ ਹੱਸ ਪਿਆ। ਹਾਂ ਸੱਚ, ਤੂੰ ਘਰਵਾਲੀ ਦੀ ਸਿਹਤ ਬਾਰੇ ਕੁਝ ਦੱਸਿਆ ਹੀ ਨਹੀਂ। ਘਰਵਾਲੀ ਵੀ ਮੈਨੂੰ ਬਰੀਕ ਤਾਪ ਹੀ ਚੰਬੜੀ ਏ। ਉਹਦੇ ਅੰਦਰੋਂ ਕੋਈ ਬੇਸੁਰੀ ਤਾਰ ਝਟਕਾ ਖਾ ਗਈ। ਇਸੇ ਕਾਰਨ ਮੈਂ ਤੈਨੂੰ ਅਨਾੜੀ ਸਮਝਦਾਂ। ਜ਼ਿੰਮੇਵਾਰੀਆਂ ਅਤੇ ਮਜਬੂਰੀਆਂ ਹੀ ਇੱਕ ਦਿਨ ਇਨਕਲਾਬ ਦੀ ਮਾਂ ਬਣਦੀਆਂ ਹਨ। ਤੂੰ ਜ਼ਿੰਦਗੀ ਦੇ ਨਿੱਘੇ ਸਾਥ ਨੂੰ ਜੰਜਾਲ ਸਮਝਦਾ ਏਂ। ਇੱਕ ਤਾਂ ਜ਼ਿੰਦਗੀ ਦੇ ਦੁਸ਼ਮਣ ਅਥਵਾ ਕਾਤਲ ਹੁੰਦੇ ਹੀ ਹਨ, ਪਰ ਇੱਕ ਸਕੇ ਸੋਦਰੇ ਜ਼ਿੰਦਗੀ ਨੂੰ ਪਿਆਰ ਕਰਨ ਲੱਗੇ ਜ਼ਿਬਾਹ ਕਰਕੇ ਰੱਖ ਦਿੰਦੇ ਹਨ। ਬਹੁਤਾ ਰੋਣਾ ਕਿਹਦੇ ਕਰਤੱਬ ਉੱਤੇ ਆਏਗਾ? ਸ਼ਿਬਲੀ ਦੇ ਫੁੱਲਾਂ ਉੱਤੇ, ਹੈ ਨਾ? ਯਾਰ ਨੇ ਯਾਰ ਦੀ ਦੁਖਦੀ ਰਗ ਫੜ ਲਈ। ਇਹ ਤੇਰੇ ਖੂਬਸੂਰਤ ਲਫ਼ਜ਼ਾਂ ਦੀ ਠੱਗੀ ਹੈ। ਸੰਤੋਖ ਇੱਕ ਤਰ੍ਹਾਂ ਚਿੜ ਗਿਆ। ਤੂੰ ਮੰਨ ਭਾਵੇਂ ਨਾ ਮੰਨ, ਪਰ ਸਾਹਿਤ ਤੇ ਸਿਆਸਤ ਨੂੰ ਇੱਕ ਸੁਰ ਹੋਏ ਬਿਨਾਂ ਨਹੀਂ ਸਰਨਾ। ਤੂੰ ਸੁਰਮੇਲ ਕਿਉਂ ਨਹੀਂ ਕਹਿ ਦਿੰਦਾ? ਉਹ ਦੋਵੇਂ ਹੱਸ ਪਏ। ਇਨਕਲਾਬ ਤਾਂ ਜ਼ਾਮਣ ਹੈ ਜ਼ਿੰਦਗੀ ਦੇ ਸੁਹਾਗ ਦਾ, ਜਿਸ ਤੋਂ ਤੂੰ ਵਾਂਗਾਂ ਤੁੜਾ ਕੇ ਨੱਠਿਆ ਚਾਹੁੰਦਾ ਏਂ। ਜ਼ਿੰਦਗੀ ਲਈ ਇਨਕਲਾਬ ਪੈਦਾ ਕਰਨਾ ਤੇ ਜ਼ਿੰਦਗੀ ਤੋਂ ਹੀ ਖਿਸ਼ਕੰਦਰ ਸਿਉਂ ਹੋਣਾ, ਵਾਹ ਮੇਰੇ ਬੋਹੜ ਪੱਟ। ਉਹ ਹਾਲੇ ਹੱਸ ਹੀ ਰਹੇ ਸਨ ਕਿ ਫੜਲਾਹਟ ਦੀ ਭਾਰੀ ਆਵਾਜ਼ ਨੇ ਲੋਕਾਂ ਵਿੱਚ ਹਫੜਾ ਦਫੜੀ ਪਾ ਦਿੱਤੀ। ਸ਼ਾਇਦ ਬੰਬ ਫਟ ਗਿਆ ਸੀ। ਇੱਕ ਪਲ ਲਈ ਦਹਿਸ਼ਤ ਨਾਲ ਲੋਕਾਂ ਦੇ ਮੂੰਹ ਉੱਡ ਗਏ। ਕਿਸੇ ਘੁਸਰ ਫੁਸਰ ਕੀਤੀ, ਜ਼ਰੂਰ ਕਿਸੇ ਨੈਕਸਲਾਈਟ ਦਾ ਕਾਰਾ ਹੋਵੇਗਾ, ਖ਼ਬਰੇ ਨਿਸ਼ਾਨਾ ਪੁਲਿਸ ਹੀ ਹੋਵੇ। ਲਾਗੇ ਹੀ ਰੋਡਵੇਜ਼ ਦੀ ਬੱਸ ਸੜਕ ਦੇ ਵਿਚਕਾਰੇ ਰੁਕ ਗਈ। ਡਰਾਈਵਰ ਹੇਠਾਂ ਉਤਰ ਕੇ ਫਟੇ ਟਾਇਰ ਨੂੰ ਪੂਰਨ ਲੱਗ ਪਿਆ। ਦੋਵੇਂ ਦੋਸਤ ਸੈਨਤ ਮਿਲਾ ਕੇ ਹੱਸ ਪਏ। ਤੂੰ ਮੇਰੇ ਨਾਲ ਸੁਤੰਤਰ ਕੋਲ ਚੱਲ, ਉਹ ਤੇਰਾ ਵੀ ਯਾਰ ਏ। ਸੰਤੋਖ ਨੇ ਲੇਖਕ ਨੂੰ ਮੋਢਾ ਮਾਰਿਆ। ਨਹੀਂ, ਮੈਂ ਚਮਕੌਰ ਸਾਹਿਬ ਨੂੰ ਜਾਣਾ ਏ। ਕਿਉਂ, ਕਿਸੇ ਸਾਧੂ ਸੰਤ ਨੂੰ ਮਿਲਣਾ ਏ? ਪ੍ਰੋਫੈਸਰ ਚੋਟ ਮਾਰ ਕੇ ਚੌੜਾ ਹੋ ਗਿਆ। ਬੋਹੜਾਂ ਵਾਲੇ ਸਾਧਾਂ ਦਾ ਜਮਾਇਆ ਅਧਿਆਤਮਕਵਾਦ ਅਜੇ ਪੰਘਰਿਆ ਨਹੀਂ। ਸਾਧਾਂ ਨੂੰ ਮਾਰ ਗੋਲੀ, ਸ਼ਹੀਦਾਂ ਨੂੰ ਪ੍ਰਣਾਮ ਕਰੇ ਬਿਨਾਂ ਮੇਰਾ ਗੁਜ਼ਾਰਾ ਨਹੀਂ। ਮਿੱਤਰਾ, ਸ਼ਹੀਦਾਂ ਦੇ ਲਹੂ ਨੇ ਹੀ ਇੱਕ ਦਿਨ ਲੋਅ ਬਣਨਾ ਏ। ਮੱਸਿਆ ਪੁੰਨਿਆ ਲਾਉਣ ਵਾਲੀਆਂ ਖੱਬੀਆਂ ਪਾਰਟੀਆਂ ਨੇ ਤਾਂ ਹਨੇਰਾ ਹੋਰ ਸੰਘਣਾ ਕਰ ਦਿੱਤਾ। ਹੁਣ ਤਾਂ ਇਹਨਾਂ ਦੀ ਗਿਣਤੀ ਵੀ ਬਈ ਮੰਜੀਆਂ ਤੋਂ ਟੱਪ ਚੱਲੀ ਹੈ। ਪ੍ਰੋਫੈਸਰ ਨੇ ਆਪਣੇ ਦੋਸਤ ਨੂੰ ਮੁੜ ਜੱਫੀ ਕੱਸ ਲਈ। ਦੁੱਧ ਪੀਣੇ ਮਜਨੂਆਂ ਦੀ ਮੱਸਿਆ ਪੁੰਨਿਆ ਲਾਉਣ ਵਾਲੀ ਗੱਲ ਤੋਂ ਉਹ ਮਚਲ ਗਿਆ ਸੀ।
ਪੀਤੂ ਮੇਰਾ ਯਾਰ ਖੈਰ ਖੈਰੀਅਤ ਨਾਲ ਹੈ? ਵਾਰੰਟਡ ਤੇ 5000 ਪ੍ਰੀਤਮ ਸਿੰਘ ਬਾਰੇ ਸੁਰਮੇਲ ਨੇ ਪੁੱਛ ਹੀ ਲਿਆ। ਲੋਹੇ ਵਰਗਾ ਉਹ ਐ ਤੇਰਾ ਅਸਲ ਬੋਹੜ ਪੱਟ, ਐਨਾ ਦਲੇਰ ਮੈਂ ਨਹੀਂ ਕੋਈ ਮੁੰਡਾ ਵੇਖਣਾ। ਹਨੇਰੇ ਸਵੇਰੇ ਦੀ ਕੋਈ ਪਰਵਾਹ ਹੀ ਨਹੀਂ। ਮੁਜ਼ਾਹਰਿਆਂ ਤੇ ਮਜ਼ਹਬੀਆਂ ਵਿੱਚ ਉਸ ਪੱਕੇ ਅੱਡੇ ਬਣਾ ਲਏ ਹਨ। ਜਦੋਂ ਪੁਲਿਸ ਭਦੀੜ ਪਾਉਂਦੀ ਏ, ਬਾਜ਼ੀਗਰਾਂ ਦੀਆਂ ਭੇਡਾਂ ਪਿੱਛੇ ਡੀਅਰ ਡੀਅਰ ਕਰਨ ਲੱਗ ਪੈਂਦਾ ਏ। ਮੁਸਕਾਨ ਨੇ ਸੰਤੋਖ ਨੂੰ ਕਲਹਿਰੀ ਮੋਰ ਵਾਂਗ ਲਿਸ਼ਕਾ ਦਿੱਤਾ। ਉਹ ਮੁੰਡਾ ਤੁਹਾਡੇ ਵਿੱਚ ਕਸਵੱਟੀ ਚੜ੍ਹੀ ਸੋਨੇ ਦੀ ਖਾਲਸ ਡਲੀ ਹੈ, ਉਸ ਨੂੰ ਸੰਭਾਲ ਕੇ ਰੱਖਿਓ। ਘਬਰਾ ਨਾ ਮੇਰੇ ਯਾਰ, ਉਹ ਹੱਥ ਆਉਣ ਵਾਲੀ ਬਲਾ ਨਹੀਂ, ਪ੍ਰੋਫੈਸਰ ਨੇ ਹੱਥ ਘੁੱਟ ਕੇ ਛੱਡਦਿਆਂ ਆਖਿਆ। ਚੰਗਾ, ਫੇਰ ਮਿਲਾਂਗੇ, ਸਤਿ ਸ੍ਰੀ ਅਕਾਲ। ਉਹ ਤੁਰ ਗਿਆ, ਪਰ ਲੇਖਕ ਨੂੰ ਇਹ ਸੋਚਣ ਲਈ ਮਜਬੂਰ ਕਰ ਗਿਆ, ਏਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ। ਆਖਣ ਵਾਲਾ ਬਾਬਾ ਨਾਨਕ ਸਾਰੀ ਉਮਰ ਕਿਰਤੀ ਲੋਕਾਂ ਵਿੱਚ ਹੀ ਕਿਉਂ ਖਲੋਤਾ ਰਿਹਾ? ਧੰਨਵਾਦ ਜੀ। ਇਸ ਨਾਵਲ ਦਾ ਪਹਿਲਾ ਭਾਗ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।